ਵੈਸੇ ਨਾ ਇੱਕ ਪਲੇਟਫਾਰਮ ਤੇ ਮੈਂ ਹੋਰ ਵੀ ਸ਼ੇਅਰ ਕਰਦੀ ਹਾਂ ਮੈਨੂੰ ਮੈਨੂੰ ਤਾਂ ਜੋ ਯਾਦ ਆਇਆ ਸੀ ਮੈਨੂੰ ਲੱਗਿਆ ਲੈ ਅੱਜ ਕਿਹਾ ਤੂੰ ਦੱਸ ਦੀਏ ਗੱਲ ਇੱਕ ਬੜਾ ਵਿਦਰੋਇਸ ਨਿਹੰਗ ਹੁੰਦਾ ਸੀ ਅਜੀਤ ਸਿੰਘ ਪੁੱਲਾ ਕਾਉਂਟਲੈਸ ਲੋਕਾਂ ਨੂੰ ਕੋਈ ਸਿਆਦ ਰਹਿਣਾ ਸੀ ਐਕਚੁਅਲੀ ਅਜੇ ਸਭ ਤੋਂ ਬੜੇ ਕਾਉਂਟਲੈਸ ਲੋਕਾਂ ਨੂੰ ਮਾਰਿਆ ਮੁਰਿਆ ਹੋਇਆ ਸੀ ਕਾਫੀ ਐਲੀਗੇਸ਼ਨ ਸਹੀਆਂ ਸੀ ਬਟ ਇੱਕ ਟਾਈਮ ਸੀ ਕਿ ਉਹਨੇ ਕੋਲ ਇੱਕ ਆਲਰੇਡੀ ਰੈਂਕ ਵੀ ਹੈਗਾ ਸੀ ਉਹਦੇ ਖੁਦ ਦੇ ਬਾਡੀਗਾਰਡਸ ਬੜੇ ਹੁੰਦੇ ਸੀ ਹੋਰ ਮੈਂ ਕਦੇ ਉਹਦੇ ਬਾਰੇ ਸੁਣਿਆ ਨਹੀਂ ਸੀ ਕਿਉਂਕਿ ਮੈਂ ਜਦੋਂ ਇਲੈਕਸ਼ਨ ਐਕਸਪਰਸ ਜੁਆਇਨ ਕੀਤਾ ਹੈਗਾ ਨਾ ਮੈਂ ਸਿੱਧਾ ਆਪਣੀ ਯੂਨੀਵਰਸਿਟੀ ਤੋਂ ਬਾਅਦ ਕੀਤਾ ਹੈਗਾ ਸੀ ਬੈਕਗ੍ਰਾਉਂਡ ਫੌਜੀ ਬੈਕਗ੍ਰਾਉਂਡ ਸੀ ਇਸਾਦਾ ਮੈਨੂੰ ਬਤਾਈ ਸੀ ਆਫਰਸ ਮੇਰੇ ਮੇਰੇ ਪਰਫੈਕਟ ਸੀ ਉਹ ਸਾਡੇ ਨਿਸਾਰੇ ਨਾਲ ਸਾਰਿਆਂ ਨੂੰ ਪਤਾ ਸੀ ਪਰ ਮੈਨੂੰ ਨਹੀਂ ਸੀ ਪਤਾ ਕਿ ਕੀ ਕੀ ਜਾਏਗਾ ਸੋ ਮੈਂ ਉਹ 2002 ਦੇ ਇਲੈਕਸ਼ਨਸ ਦੇ ਵਿੱਚ ਜਦੋਂ ਮੈਂ ਇੰਡੀਅਨ ਐਕਸਪਰਸ ਦੇ ਵਿੱਚ ਸੀ ਤੇ ਮੈਨੂੰ ਕਿਸੇ ਨੇ ਕਿਹਾ ਕਿ ਮਾਰਗ ਕਿਸੇ ਥਾਂ ਤੇ ਬੂਥ ਕੈਪਚਰਿੰਗ ਹੋ ਗਈ ਹੈ ਸੋ ਮੈਂ ਉੱਥੇ ਪਹੁੰਚ ਗਈ ਹੁਣ ਬੇਚਨ ਮੈਨੂੰ ਤੇ ਜਾ ਕੇ ਬਾਅਦ ਡਾਂਟ ਪਈ ਪਰ ਮੈਂ ਕਿਸੇ ਦਸੂਗੀ ਕਿ ਮੇਰੇ ਨਾਲ ਮੇ ਉਹ ਜਦੋਂ ਅਸੀਂ ਮੈਂ ਉੱਥੇ ਪਹੁੰਚੀ ਉਹ ਮੇਰੇ ਨਾਲ ਸੀ ਉਹ ਜਨੇਲੈਕਸ਼ਨਸ ਕਵਰ ਕਰ ਰਹੀ ਸੀ ਉਹ ਵੀ ਨਾਲ ਨਾਲ ਹੀ ਜਾ ਰਹੀ ਸੀ ਕਿ ਵਾਪਸ ਨੇ ਘਰ ਹੀ ਜਾਣਾ ਹੈਗਾ ਤੇ ਜਦੋਂ ਉੱਥੇ ਪਹੁੰਚੇ ਤੇ ਉੱਥੇ ਸਡਨਲੀ ਉਸ ਪੁਆਇੰਟ ਉੱਧਰ ਪਤਾ ਚੱਲਿਆ ਕਿ ਮੈਂ ਤਾਂ ਕੁਲੇ ਦੇ ਬੂਥ ਕੈਪਚਰਿੰਗ ਕੁਲੇ ਬੂਥ ਕੈਪਚਰ ਕੀਤਾ ਸੀ ਉਹ ਉਸ ਵੇਲੇ ਜਿਹੜਾ ਮੈਂ ਕਹਿੰਦਾਂ ਕਿ ਮੈਨੂੰ ਇਸ ਦਾ ਪਤਾ ਕਰਵਾ ਲੱਸੇ ਸੂ ਮੈਂ ਜਿਵੇਂ ਦੌੜ ਗਈ ਤੇ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਅੰਦਰ ਵੈਪ ਉਹਨਾਂ ਦੀ ਗੱਡੀ ਲਾਇਪ ਫਿਰ ਮੈਂ ਉਸ ਲੀਨਿੰਗ ਨਿਕਸ ਤੇ ਸੀ ਮਨ ਕੀ ਵਲੀ ਗਈ ਮੇਰੇ ਨਾਲ ਜੀਐਸ ਦੇ ਸਾਥ ਹੈ ਕਿਸੀ ਹੋਰ ਉਥੇ ਜਾ ਕੇ ਮੈਂ ਕਿਹਾ ਤੇ 333 ਪੂਰੇ ਆਰਮਡ ਮੈਨ ਸਰਦੀਆਂ ਦੇ ਫ फेब्रुवारी 2 ਫ फेब्रुवारी ਹੈ ਤੇਰਾ ਘਟਣੀ ਮਿੰਟ ਦਿਨ ਨਹੀਂ ਆ ਦੇਗਾ ਤੇ ਉਸ ਦਿਨ ਉਹਦੇ ਆਸ-ਪਾਸ ਉਹ ਲੋਕੀ ਖੜੇ ਹੋਏ ਸੀ ਪੂਰੇ ਪਰੀ ਅੰਦਰ ਅੰਦਰ ਬੂਥ ਕੈਟਰੀਂਗ ਨਾਲ ਵੋਟਿੰਗ ਹੋ ਰਹੀ ਸੀ ਹੋਰ ਪੁਲਾ ਸਾਹਿਬ ਕੁਰਸੀ ਤੇ ਬੈਠੇ ਹੋਏ ਸੀ ਫਿਰ ਜਦੋਂ ਮੈਂ ਜਾ ਕੇ ਉਸਦਾ ਡੈਕਡ ਪਤਾ ਨਹੀਂ ਸੀ ਕਿ ਮੈਨੂੰ ਵੀ ਲੱਗਿਆ ਕਿ ਮੇਰੇ ਕੋਲ ਇਲੈਕਸ਼ਨ ਕਮਿਸ਼ਨ ਦਾ ਕਾਰਡ ਹੈਗਾ ਬੜੀ ਵੱਡੀ ਗੱਲ ਹੈ ਇਹ ਪਹਿਲੀ ਵਾਰੀ ਮੇਰੇ ਨਾਲ ਹੋਇਆ ਕਾਰਡ

ਕਹਿੰਦਾ ਹੀ ਹਾਂ ਕੀਤੀ ਐ ਤੇ ਉਹਦੇ ਨਾਲ ਦੇ ਜਿਹੜੇ ਬੰਦੇ ਸੀ ਕਿਤੇ ਬੱਬਾ ਜੀ ਦਾ ਫੜਲ ਨੇ ਕੈਮਰਾ ਦੇ ਪਰ ਬਦਦੇ ਕਿ ਤੁਮਾਰਾ ਕੀ ਹੈ ਕਹਿੰਦਾ ਨਹੀਂ ਨਹੀਂ ਰਹਿਣ ਦੋ ਪਰ ਮੈਨੂੰ ਵੀ ਨਹੀਂ ਸਮਝ ਆ ਰਿਹਾ ਮੈਂ ਅਸਲ ਸਿੱਖਿਆ ਸਾਰੇ ਮਤਲਬ ਲੇਟੈਸਟ ਆਰਮ ਗਨਸ ਨਾਲ ਖੜਕੇ ਹੋਈ ਸੀ ਪੂਰਾ ਮਤਲਬ ਇਨੇਬਿਟਰੇਟਰ ਸਾਇਰ ਦੇ ਸਾਰੇ ਫੋਰ ਅਚਾਨਕ ਫੁੱਲਾ ਖੁੰਦਾ ਆਪਣੀ ਕੁਰਸੀ ਤੋਂ ਐਂਡ ਹੀ ਵਾਸ ਅ ਵੈਰੀ ਟਾਲ ਹੈ ਆਈ ਥਿੰਕ ਮੋਰ ਦੈਨ 6 ਫੀਟ ਐਂਡ ਬਹੁਤ ਵੈਲ ਬਿਲਟ ਹੈ ਫੋਰ ਮਾਈ ਟਾਈਨੀ ਮਾਈਂਗੀ ਜੀ ਉਸ ਵਲੇਕੁਪ ਬਤਨੀ ਨੇ ਹੁੰਦੀ ਸੀ ਤੇ ਪੂਲ ਪੁੱਲਾ ਵੀ ਦਿੱਤਾ ਲੱਗਿਆ ਸੀ ਜਿਵੇਂ ਫਿਲਮਾਂ ਚ ਵੀ ਤੁਹੰਦੇ ਕਿ ਇੱਕ ਬੰਦਾ ਖੜਾ ਹੁੰਦਾ ਤੇ ਪੁਣੇ ਜਾ ਕੇ ਅੰਦਰ ਸੀਆਰਪੀ ਵਾਲੇ ਜਿਹੜੇ ਉੱਥੇ ਲੱਗੇ ਸੀ ਗਾਰਸ ਉਹਨਾਂ ਨੂੰ ਪੁੱਛੇ ਕਿ ਤੁਸੀਂ ਉਹਨਾਂ ਦੀ ਕਰ ਲਈ ਮੈਂ ਕਿਹਾ ਮੈਂ ਅੰਦਰ ਜਾਣਾ ਕਿ ਤੁਸੀਂ ਬਾਬਾ ਜੀ ਨੂੰ ਪੁੱਛ ਲਓਗੇ ਤਾਂ ਤੁਸੀਂ ਅੰਦਰ ਵੀ ਜਾ ਸਕਦੇ ਏਹ ਤਾਂ ਉਹਨਾਂ ਦਾ ਸੀਆਰਪੀ ਫੜਨੇ ਦਾ ਹਾਂਸੀ ਫਿਰ ਪਤਾ ਨਹੀਂ ਬਾਬਾ ਜੀ ਨੇ ਮਨਚ ਕੀ ਮੇਰੇ ਪਈਓ ਕਹਿੰਦੇ ਜੇ ਤੁਸੀਂ ਚੱਲ ਜਉ ਹੁੰਦੇ ਫਿਰ ਅਸੀਂ ਅਸੀਂ ਚਲੇ ਗਏ ਮੈਂ ਜਾ ਕੇ ਪੂਰੀ ਰਿਕਾਰਡਿੰਗ ਰਿਕਾਰਡਿੰਗ ਕਰਕੇ ਸਟੋਰੀ ਜਦੋਂ ਕੀਤੀ ਤੇ ਤਾਂ ਤਾਂ ਖਦੋਲ ਬਸੜੇ ਵਸਲੇ ਡੈਪਟੀ ਕਮਿਸ਼ਨਰ ਸੀ ਉਹਨਾਂ ਨੂੰ ਸਮਝ ਆ ਗਈ ਕਿ ਮੈਂ ਅਰ ਐਕਚੁਅਲੀ ਉਸ ਵੇਲੇ ਟਿਕਟ ਵੀ ਮਿਲਵਈ ਨਹੀਂ ਸੀ ਸਮਝ ਆਇ ਕਿ ਮੈਂ ਕਿਹੜੇ ਬੰਦੇ ਨਾਲ ਪੰਗੇ ਲਿੱਤੇ ਕਿਉ ਉਹ ਉਹਨਾਂ ਨੇ ਨਸਰ ਵਸਾ ਮੇਰੇ ਟੈਕਸੀ ਵਾਲੇ ਨੂੰ ਉਸ ਵੇਲੇ ਟੈਕਸੀ ਨੂੰ ਬੁੱਕ ਕਰਿਆ ਗਿਆ। ਹੋਰ ਐਸ ਉਸ ਤੋਂ ਪਹਿਲੇ ਕਿ ਨੈਸ਼ਨਲ ਸਟਰੀ ਹੰਦੀਆ ਰਾਤ ਦੇ 1:30 ਵਜੇ ਜੋ ਵੀ ਸੀ ਕਿ ਫੋਟੋ ਕੈਪਚਰਿੰਗ ਨੇ ਹੰਸਟਾਈਲ ਅ ਜਦੋਂ ਮੈਂ ਕਰਪੰਚੀ ਦਾ ਮੇਰੇ ਅੰਕਲ ਉੱਥੇ ਬੈਠੇ ਹੋਏ ਸੀ ਕਿਉਂਕਿ ਸਾਡੇ ਘਰ ਨਹੀਂ ਉਹਨਾਂ ਦਾ ਫੰਕਸ਼ਨ ਸੀ ਤੇ ਮੇਰੇ ਮੰਮੀ ਨੇ ਮੈਨੂੰ ਕਿਹਾ ਵੀ ਜੇ ਅੱਜ ਤੇਰੇ ਅੰਕਲ ਨਾਲ ਹੁੰਦੇ ਤੇ ਸਿਰਾਂ ਕੀ ਬਣਨਾ ਸੀ ਤੇ ਮੈਂ ਕਿਹਾ ਵੀ ਮੇਰੇ ਅੰਕਲ ਮੈਂ ਤਾਂ ਮੈਂ ਤਾਂ ਕੁਝ ਵੀ ਨਹੀਂ ਕੀਤਾ ਮੈਂ ਤਾਂ ਤਾਂ ਗਾਇਬ ਹੋ ਗਿਆ। ਉਹਨਾਂ ਨੇ ਕਾਰ ਜਾ ਕੇ ਵਰਜਨ ਦਿੱਤੀ ਤੇ ਮੈਂ ਭੁੱਲੇ ਨੂੰ ਕਿਹਾ ਅੱਗੇ ਹੋ ਹੱਥ ਲਾ ਟਿਕ ਲਾ ਕੇ ਦਿਖਾ ਤੇ ਅੰਦਰੋਂ ਤੋਂ ਗੈਰ ਸੀ ਨਾ ਫਿਰ ਆਪਣੀ ਮਦਦ ਨੂੰ ਦੱਸਿਆ ਮੈਂ ਕਿ ਬੰਦਲੇ ਕੁਝ ਨਹੀਂ ਕੀਤਾ ਉਹ ਤਾਂ ਬਾਈਚਾਂਸ ਹੋਲੇ ਮੈਨੂੰ ਮਾਰੇ ਮੁਰੇ ਨਹੀਂ ਜੋ ਵੀ ਹੈ ਨਾ ਦੈਂਤ ਟੋਰਮੇ ਕਿ ਜਿਹਨੂੰ ਪਤਾ ਕਿੰਨਾ ਨੋਟੋਰੀਅਸ ਹੈਗਾ ਔਰ ਪੁਲੇ ਆ ਉਸ ਨੋਨ ਕਿ ਉਹਦੀ ਮੋਸਤੀ ਦੀ ਮਾੜੀ ਉਹ ਦੁਸ਼ਮਣੀ ਵੀ ਮਾਰੀ ਲੋਕਾਂ ਨਾਲ ਲੋਕਾਂ ਨਾਲ ਪਾਚ ਉਸ ਤੋਂ ਬਾਅਦ ਕੀ ਕੰਮ ਹੋਇਆ ਐਸ ਰੋਗੀ ਤੋਂ ਬਾਅਦ ਪਹਿਲਾਂ ਤਾਂ ਪੁਲੇ ਦਾ ਸਾਨੂੰ ਇੱਕ ਕਰੋੜ ਦਾ ਨੋਟਿਸ ਆਇਆ ਜਿਹੜਾ ਕਿ ਇੰਡੀਆ ਦੇ ਸਪੈਸੇ ਵਿੱਚ ਲੱਗਾ ਉਸੇ ਤੇ ਸਾਰਾ ਸਾਰੇ ਸਾਦੀ ਕਮਾਈ ਨਹੀਂ ਹੋਈ ਤੇ ਮੈਂ ਪੁਲੇ ਨੂੰ ਆਏ ਕਿ ਐਸੇ ਕਿਤੇ ਲਈ ਤੂੰ ਬੂਥ ਕੈਚਿੰਗ ਕੀਤੀ ਆ ਰਾਈਟ ਦੈਨ ਵੀ ਆਰ ਗੋਇੰਟ ਟੂ ਰੀਯੂਜ਼ ਇਟ ਤੇ ਉਹਦੇ ਨਾਲ ਕੁਝ ਨਹੀਂ ਹੋਇਆ ਬਟ ਉਸ ਤੋਂ ਬਾਅਦ ਉਹਨੇ ਇੰਦਾ ਸੀ ਕਿ ਜਿਉਂਨੇ ਲੋਕਾਂ ਦੇ ਮੁੰਡਿਆਂ ਨੂੰ ਫੜ ਕੇ ਬੰਨ ਕੇ ਉਹਨਾਂ ਦੇਤੇ ਮੋਟਰਸਾਈਕਲ ਚਲਾਏ ਹੋਏ ਸੀ ਕਈ ਕਿੰਨੇ ਦਿਨਾਂ ਤੇ ਕਰ ਉਹਨਾਂ ਨੂੰ ਬੰਨ ਕੇ ਕੁੱਤੇ ਚਲਾਏ ਕੁੱਤੇ ਨਾਲ ਘਟਾਂਦਾ ਹੁੰਦਾ ਸੀ ਉਹਨਾਂ ਨੂੰ ਉਹਦੇ ਕੁੱਤੇ ਹੁੰਦੇ ਸੀ ਉਹਦੇ ਕੋਲ ਜਾਇਜ਼-ਨਜਾਇਜ਼ ਸਭ ਦੋਨੋਂ ਸੀ ਉਹਦੇ ਕੋਲ ਜੈਕ ਸਿਕਿਉਰਿਟੀ ਹੁੰਦੀ ਸੀ ਪੁਲਿਸ ਦੀ ਵੀ ਪਰ ਲੋਕੀ ਡਰਦੇ ਵਾਰੇ ਜਿੰਨਾ ਤਾਂ ਕੱਲਾ ਕੱਲਾ ਮੁੰਡਾ ਵੀ ਇਨੇ ਮਾਰਕਾ ਸੀ ਉਹਨਾਂ ਕੋਲ ਇਸ ਤਰ੍ਹਾਂ ਕਹਿ ਦੇਣਾ ਜੀ ਤੁਹਾਡੀ ਮੰਨੂ ਜ਼ਮੀਨ ਹੈਗੀ ਹੈ ਇਹਨੇ ਦੀ ਦੇ ਦੋ ਉਹਨਾਂ ਕਿਹਾ ਬਾਬਾ ਜੀ ਸੀ ਵਿਚ ਵੀ ਨਹੀਂ ਹੈ ਫਿਰ ਉਹਨਾਂ ਦਾ ਮੁੰਡਾ ਚੱਕ ਲਿਆ ਲੋਕਾਂ ਦੇ ਦਿੱਤੇ ਹਾਰੇ ਕੁੜੀਆਂ ਚੱਕ ਕੇ ਇਹਦੇ ਨਾਲ ਵਿਆਹ ਕਰ ਲਓ ਸੋ ਲੋਕੀ ਬੋਲਦੇ ਨਹੀਂ ਸੀ ਹੁੰਦੇ ਸੋ ਸਾਡੀ ਸਟੋਰੀ ਤੋਂ ਬਾਅਦ ਚ ਇਹ ਹੋਣਾ ਲੱਗਿਆ ਕਿ ਜੇ ਇੱਕ ਕੁੜੀ ਆ ਗਈ ਤਾਂ ਕੇਸ ਕਰ ਸਕਦੇ ਪੈਰ ਅਸੀਂ ਵੀ ਲਿਖ ਸਕਦੇ ਅਸੀਂ ਨਹੀਂ ਲੜ ਸਕਦੇ ਇਹ ਕੇਸ ਫਿਰ ਇਦਾਂ ਹੋਇਆ ਕਿ ਇੱਕ ਪਰਨਸੰਦੂ ਹੈਗੇ ਨੇ ਉਹਨਾਂ ਨੇ ਵੀ ਹੀ ਆਲਸੋ ਜੁਆਇਨ ਹੈਂਡਸ ਵਿਦ ਅਸ ਫਿਰ ਅਸੀਂ ਇੱਕ ਇੱਕ ਫੈਮਿਲੀ ਨੂੰ ਟਰੈਕ ਕਰਕੇ ਔਰ ਇੰਡੀਅਨ ਐਕ ਮੈਂ ਉਹ ਬਿジネスial ਕਿਤੇ ਲੋਕਿੰਗ ਅੱਗੇ ਆਇਓ ਲਗੇ ਇਸ ਕੰਪਨੀ ਕਿਤੀ ਜਿਹੜੀ ਕੋਈ ਕਦੇ ਨਹੀਂ ਕਰ ਹੁੰਦੇ ਹੁੰਦੇ ਪੁੱਲੇ ਤੇ ਬਾਰੇ ਪਤਾ ਸੀ ਕਿ ਉਹਨੇ ਇੱਕ ਸਾਧਵੀ ਦੇ ਉੱਤੇ ਗ੍ਰੇਨੇਡ ਮਾਰ ਮਾਰ ਕੇ ਇੱਕ 82 ਸਾਲ ਦੀ ਜਨਾਨੀ ਨੂੰ ਮਾਰਤਾ ਤੇ 6 ਮਹੀਨੇ ਦੇ ਬੱਚੇ ਨੂੰ ਵੀ ਮਾਰਤਾ ਸੀ ਉਹ ਇੱਕ ਕਿਸੇ ਮਲੇਖੰਦੇ ਫੈਮਿਲੀ ਸੀ ਬੇਸ਼ੱਕ ਉਹਨਾਂ ਨੇ ਉਹਦੇ ਤੋਂ ਆਪਣੀ ਟਾਈਜ਼ ਉਹਨਾਂ ਦੇ ਆਪਣੇ ਰਿਲੇਸ਼ਨਸ ਉਹਨਾਂ ਨੇ ਤੋੜ ਲਏ ਹੋਏ ਸੀ ਤੇ ਫਿਰ ਵੀ ਚਾਹਤਾਂ ਨੇ ਉਹਨੂੰ ਬਚਾ ਲਈ ਸੀ ਸੋ ਹੀ ਹੈਦਰ ਪੋਸਿਬਲੀ ਇੰਡਾਇਰੈਕਟਲੀ ਹੈ ਕਿਸੇ ਕਿਸੇ ਕਈ ਮਹੀਨਿਆਂ ਦੇ ਕੇਸ ਦਾ ਕੀਤਾ ਪਰ ਮੈਂ ਇਹ ਐਕਸਪੈਕਟ ਕੀਤਾ ਹਿੰਦੁਸਤਾਨ ਟਾਈਮਜ਼ ਦੀ ਉਹਦੇ ਵਿੱਚ ایسی ਸਟੋਰੀਜ਼ ਪਾਉਣ ਨੂੰ ਪਿੱਤੀ ਸੋ ਆਈ ਸਰ ਇਸ ਕੈਦੀ ਕਰਨਾ ਚਾਹੀਦਾ ਹੈ ਇਹ ਮਾਨੜੀ ਦੀ ਕਰਨਾ ਹੈ ਹਾਂਜੀ ਮਾਨੜੀ ਪਿੰਡ ਹੈ ਜੀ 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 ਜ बट अनफॉर्चुनेटली गल ने, ने तो प्रेस कॉफ्रेंसा केस मेरे, के, मेरे नालिया ने जाकर अटेंड भी किया लिखा भी और पुले ने केस जो तो रेड अलर्ट से प्रैस क्लब चंडीगढ़ संधु के लिए प्रेस कॉन्फ्रेंस की जैसे गांधी ने इन हिम्मत प्रेस क्लब so, तो के प्रैस कॉन्फ्रेंस आ गया है साइड नाल ने कराई भी की सो द आईडिया इज प्लीज डिवाओ जो चीज स्टार्ट की हैगीज कंकलूजन से लेके जा बहुत जरूरी है पाचुअलीस दी है कि इतने इन पद्धर सॉल्यूशन जुड़े इन सालों कोई डेवलपमेंट नहीं हैगी कोई लिखा नहीं ਉਹ ਖੁੱਲ ਕੇ ਗੱਲ ਨਹੀਂ ਕਰਦਾ ਹੈ ਬਾਈ ਨਾ ਡਰਗਸ ਨੇ ਬਾਈ ਕੁਝ ਹੈਗਾ